ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Aloo Katli ਦੀ ਰੈਸਪੀ। ਇਹ ਰੈਸਪੀ ਜੀ ਬਹੁਤ ਹੀ ਇੱਕ ਸਿੰਪਲ ਤੇ ਇੱਕ ਈਜ਼ੀ ਰੈਸਪੀ ਆ। ਇਸ ਨੂੰ ਆਪਾਂ ਆਲੂ ਦੀ ਸਬਜ਼ੀ ਵੀ ਕਹਿ ਸਕਦੇ ਹਾਂ। ਇਸ ਨੂੰ ਆਪਾਂ ਪਰੌਠੇ ਨਾਲ ਵੀ ਖਾ ਸਕਦੇ ਹਾਂ ਜਾਂ ਆਪਾਂ ਇਸ ਨੂੰ ਇਸੇ ਤਰੀਕੇ ਨਾਲ ਵੀ ਆਪਾਂ ਇਸ ਨੂੰ ਬਣਾ ਕੇ ਖਾ ਸਕਦੇ ਹਾਂ। ਅਗਰ ਤੁਹਾਨੂੰ ਜੀ ਅੱਜ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਲੈਣਾ। Aloo Katli ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ ਨੇ। ਆਪਾਂ ਇਸ ਨੂੰ ਛਿੱਲ ਕੇ ਧੋ ਲਿਆ ਜੀ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਇਸ ਨੂੰ ਜੀ ਆਪਾਂ ਸਲਾਈਸ ਦੇ ਰੂਪ ਵਿੱਚ ਹੀ ਕੱਟਣਾਗਾ, ਨਾ ਆਪਾਂ ਇਸ ਨੂੰ ਜ਼ਿਆਦਾ ਮੋਟਾ ਕੱਟਣਾਗਾ ਤੇ ਨਾ ਹੀ ਬਰੀਕ ਕੱਟਣਾਗਾ। ਦੇਖੋ, ਇਸ ਤਰੀਕੇ ਦੇ ਜੀ ਪੀਸ ਬਣਾ ਕੇ ਆਪਾਂ ਤਿਆਰ ਕਰਨੇ ਨੇ। ਸਾਰੇ ਆਲੂ ਕੱਟ ਕੇ ਜੀ ਆਪਾਂ ਰੈਡੀ ਕਰ ਲਵਾਂਗੇ। ਦੇਖੋ, ਇੱਕ ਵਾਰ ਆਪਾਂ ਤੁਹਾਨੂੰ ਪੀਸ ਫੇਰ ਚੱਕ ਕੇ ਦਿਖਾ ਦਿੰਦੇ ਹਾਂ ਕਿ ਇਸ ਤਰੀਕੇ ਦਾ ਜੀ ਹੋਣਾ ਚਾਹੀਦਾ ਹੈ, ਨਾ ਹੀ ਮੋਟਾ ਤੇ ਨਾ ਹੀ ਪਤਲਾ। ਹੁਣ ਆਪਾਂ ਇਸ ਨੂੰ ਧੋ ਲਵਾਂਗੇ। ਇੱਕ ਆਪਣੇ ਜੀ ਪਿਆਜ਼ ਲਿਆ ਸੀ ਮੀਡੀਅਮ ਸਾਈਜ਼ ਦਾ, ਉਸ ਨੂੰ ਵੀ ਆਪਣੇ ਗੋਲ ਕੱਟ ਲਿਆਗਾ ਤੇ ਇੱਕ ਆਪਾਂ ਟਮਾਟਰ ਲਿਆਗਾ, ਇਸ ਨੂੰ ਵੀ ਆਪਾਂ ਗੋਲ ਹੀ ਕੱਟਿਆਗਾ। ਦੋ ਆਪਾਂ ਹਰੀਆਂ ਮਿਰਚਾਂ ਲਵਾਂਗੇ, ਇਸ ਨੂੰ ਵੀ ਆਪਾਂ ਬਰੀਕ ਕੱਟ ਲਵਾਂਗੇ। ਹੁਣ ਆਪਾਂ ਜੀ ਇੱਕ ਪੈਨ ਵਿੱਚ ਚਾਰ ਲਾਲ ਮਿਰਚਾਂ ਪਾਵਾਂਗੇ ਸੁੱਕੀਆਂ, ਥੋੜਾ ਜਿਹਾ ਆਪਾਂ ਜੀਰਾ ਲਿਆ ਜੀ ਤੇ ਥੋੜਾ ਜਿਹਾ ਆਪਾਂ ਸੁੱਕਾ ਧਨੀਆ ਲਿਆਗਾ ਤੇ ਥੋੜੀ ਜੀ ਆਪਾਂ ਕਾਲੀ ਮਿਰਚ ਲਵਾਂਗੇ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਰੋਸਟ ਹੋ ਚੁੱਕਿਆ ਜੀ ਇਹ। ਹੁਣ ਆਪਾਂ ਇਸ ਨੂੰ ਕੁੱਟ ਲਵਾਂਗੇ। ਥੋੜਾ ਜਿਹਾ ਜੀ ਆਪਾਂ ਇਸ ਨੂੰ ਮੋਟਾ ਹੀ ਕੁੱਟਣਾਗਾ, ਜ਼ਿਆਦਾ ਬਰੀਕ ਨਹੀਂ ਕਰਨਾ ਆਪਾਂ ਇਸ ਨੂੰ। ਇਸੀ ਕਰਕੇ ਆਪਾਂ ਇਸ ਨੂੰ ਗ੍ਰਾਈਂਡਰ ਜਾਰ ਵਿੱਚ ਨਹੀਂ ਪੀਸਿਆਗਾ, ਕਿਉਂਕਿ ਆਪਾਂ ਇਸ ਨੂੰ ਮੋਟਾ ਹੀ ਕੁੱਟਣਾਗਾ। ਹੁਣ ਆਪਾਂ ਜੀ ਪੈਨ ਵਿੱਚ ਪੰਜ ਛੇ ਚਮਚ ਸਰ੍ਹੋਂ ਦਾ ਤੇਲ ਪਾਇਆਗਾ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਥੋੜੀ ਜੀ ਸਰ੍ਹੋਂ ਪਾਵਾਂਗੇ, ਥੋੜੀ ਜੀ ਆਪਾਂ ਹਿੰਗ ਪਾਵਾਂਗੇ। ਹੁਣ ਆਪਾਂ ਇਸ ਵਿੱਚ ਆਲੂ ਪਾਵਾਂਗੇ।
ਗੈਸ ਜੀ ਆਪਾਂ ਮੀਡੀਅਮ ਰੱਖਣਾਗਾ, ਲੋ ਮੀਡੀਅਮ। ਹੁਣ ਆਪਾਂ ਇਸ ਨੂੰ ਜੀ ਢੱਕ ਕੇ ਦੋ ਮਿੰਟਾਂ ਲਈ ਪਕਾਵਾਂਗੇ। ਹੁਣ ਆਪਾਂ ਇਸ ਨੂੰ ਢੱਕ ਦੇਣਾਗਾ। ਦੋ ਮਿੰਟ ਹੋ ਚੁੱਕੇ ਨੇ ਜੀ। ਦੇਖੋ, ਥੋੜੇ ਜਿਹੇ ਆਪਣੇ ਆਲੂ ਪੱਕ ਕੇ ਰੈਡੀ ਨੇ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਸਟਰ ਕਰਾਂਗੇ ਤਾਂ ਕਿ ਇਹ ਦੋਨਾਂ ਸਾਈਡ ਤੋਂ ਚੰਗੀ ਤਰ੍ਹਾਂ ਪੱਕ ਜਾਵੇ। ਇਹ ਬਹੁਤ ਹੀ ਘੱਟ ਸਮੇਂ ਵਿੱਚ ਪੱਕ ਕੇ ਤਿਆਰ ਹੋ ਜਾਂਦੇ ਨੇ ਜੀ। ਹੁਣ ਆਪਾਂ ਇਸ ਵਿੱਚ ਹਰੀਆਂ ਮਿਰਚਾਂ ਪਾਵਾਂਗੇ ਤੇ ਪਿਆਜ਼ ਪਾਵਾਂਗੇ। ਪਿਆਜ਼ ਨੂੰ ਵੀ ਆਪਾਂ ਗੋਲ-ਗੋਲ ਹੀ ਕੱਟਿਆ ਜੀ। ਇਸ ਨੂੰ ਹਲਕਾ ਜਿਹਾ ਸਟਰ ਕਰਕੇ ਦੋ ਮਿੰਟਾਂ ਲਈ ਆਪਾਂ ਇਸ ਨੂੰ ਹੋਰ ਪਕਾਵਾਂਗੇ ਢੱਕ ਕੇ। ਹੁਣ ਆਪਾਂ ਇਸ ਨੂੰ ਢੱਕ ਦਵਾਂਗੇ। ਦੋ ਮਿੰਟ ਹੋ ਚੁੱਕੇ ਨੇ ਜੀ। ਦੇਖੋ, ਪੰਜਾਹ ਪਰਸੈਂਟ ਤੋਂ ਜ਼ਿਆਦਾ ਇਹ ਆਪਣੇ ਆਲੂ ਬਣ ਕੇ ਰੈਡੀ ਨੇ। ਲਗਭਗ ਜੀ ਦਸ ਕੁ ਮਿੰਟਾਂ ਦੇ ਵਿੱਚ ਆਪਣੀ ਇਹ ਆਲੂ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ।
ਹੁਣ ਆਪਾਂ ਇਸ ਵਿੱਚ ਜੀਰਾ ਪਾਊਡਰ ਪਾਵਾਂਗੇ ਇੱਕ ਛੋਟਾ ਚਮਚ, ਧਨੀਆ ਪਾਊਡਰ ਪਾਵਾਂਗੇ, ਜੋ ਆਪਾਂ ਨੇ ਕੁੱਟਿਆ ਹੋਇਆ ਮਸਾਲਾ ਸੀ ਜੀ ਰੋਸਟਡ ਕੀਤਾ ਹੋਇਆ ਉਸ ਨੂੰ ਐਡ ਕਰਾਂਗੇ। ਥੋੜੀ ਜੀ ਆਪਾਂ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ ਸਿਰਫ ਰੰਗਤ ਲਈ। ਵਨ ਪਿੰਚ ਜੀ ਆਪਾਂ ਹਲਦੀ ਪਾਵਾਂਗੇ, ਬਿਲਕੁਲ ਨਾਮਾਤਰ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ ਸਾਰੇ ਮਸਾਲਿਆਂ ਨੂੰ ਤੇ ਦੋ ਮਿੰਟਾਂ ਲਈ ਜੀ ਆਪਾਂ ਇਸ ਨੂੰ ਢੱਕ ਕੇ ਹੋਰ ਪਕਾਵਾਂਗੇ। ਹੁਣ ਆਪਾਂ ਇਸ ਨੂੰ ਢੱਕ ਦਵਾਂਗੇ ਜੀ। ਦੋ ਮਿੰਟਾਂ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਦੋ ਮਿੰਟ ਹੋ ਚੁੱਕੇ ਨੇ। Aloo Katli ਦੀ ਜੀ ਆਪਣੀ ਰੈਸਪੀ ਬਣ ਕੇ ਤਿਆਰ ਆ। ਹੁਣ ਆਪਾਂ ਇਸ ਵਿੱਚ ਧਨੀਆ ਪਾਵਾਂਗੇ। ਇਸ ਤਰੀਕੇ ਨਾਲ ਜੀ ਆਲੂ ਦੀ ਸਬਜ਼ੀ ਇਹ ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਬਣਾ ਕੇ ਟਰਾਈ ਕਰਿਓ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦੇਣਾ। ਹੁਣ ਆਪਾਂ ਜੀ ਇਸ ਵਿੱਚ ਨਮਕ ਪਾਵਾਂਗੇ ਟੇਸਟ ਅਨੁਸਾਰ। ਨਮਕ ਜੀ ਆਪਾਂ ਲਾਸਟ ਤੇ ਇਸ ਕਰਕੇ ਪਾਇਆਗਾ, ਜੇ ਆਪਾਂ ਨਮਕ ਪਹਿਲਾਂ ਪਾ ਦਿੰਦੇ ਤਾਂ ਆਪਣੇ ਆਲੂ ਜ਼ਿਆਦਾ ਪੱਕ ਜਾਣੇ ਸੀਗੇ ਨਮਕ ਨਾਲ, ਤੇ ਟਮਾਟਰ ਵੀ ਆਪਣਾ ਪੂਰੀ ਤਰ੍ਹਾਂ ਪੱਕ ਜਾਣਾ ਸੀ ਫਿਰ। ਇਸ ਕਰਕੇ ਆਪਾਂ ਨਮਕ ਬਿਲਕੁਲ ਲਾਸਟ ਤੇ ਹੀ ਪਾਉਣਾ ਗਾ। ਜਦੋਂ ਆਪਣਾ ਜੀ ਨਮਕ ਪੂਰੀ ਤਰ੍ਹਾਂ ਮਿਕਸ ਹੋ ਜਾਵੇ, ਫਿਰ ਆਪਾਂ ਇਸ ਨੂੰ ਗੈਸ ਨੂੰ ਬੰਦ ਕਰ ਦੇਣਾਗਾ। ਲਗਭਗ ਦੋ ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੇ ਨੇ ਜੀ ਬਣ ਕੇ ਇਹ।
ਅਗਰ ਤੁਹਾਨੂੰ ਇਹੀ ਮੇਰੀ ਰੈਸਪੀ ਵਧੀਆ ਲੱਗੀ ਜੀ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.